ਸਰ, ਸਤਿ ਸ਼੍ਰੀ ਅਕਾਲ ਜੀ। ਬੈਂਸ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਰਾਏਖਾਨਾ ਪਿੰਡ ਆ ਮੇਰਾ ਵੀ, ਛੋਟਾ ਜਿਹਾ, ਬਲਾਕ ਮੌੜ ਆ ਜੀ ਤੇ ਭਮੱਕੜਾ ਜੀ ਸਰ ਤੁਹਾਡਾ ਤੇ ਬਠਿੰਡਾ ਡਿਸਟ੍ਰਿਕਟ ਹੈ।
ਜੀ।
ਸਰ, ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੋਈ। ਸਰ, ਮੈਂ ਡਰਾਈਵਰ ਕਰਦਾ, ਵੈਸੇ ਮੈਂ ਡਰਾਈਵਰ ਹਾਂ ਸਰ, ਜਦੋਂ ਦੇਖਦੇ ਨਾ ਅਖਬਾਰਾਂ ਤੇ ਟੀਵੀ ਦੇ ਵਿੱਚ ਇੱਕ ਬੱਕਰੀਆਂ ਚਾਰਨ ਵਾਲੇ ਦਾ ਬੱਚਾ IAS, ਇੱਕ ਸਬਜ਼ੀ ਵੇਚਣ ਵਾਲੇ ਦਾ ਬੱਚਾ IAS, sir, ਮੇਰੀ ਬੇਟੀ ਨੇ ਵੀ ਮੈਨੂੰ ਸੁਪਨਾ ਦਿਖਾਤਾ ਜੀ ਮੈਂ ਇੱਕ ਡਰਾਈਵਰ ਦੀ ਬੇਟੀ ਹੋ ਕੇ ਵੀ ਇਸ ਮੁਕਾਮ ਤੇ ਪਹੁੰਚੂੰਗੀ।
ਜੀ। Very good.
Sir, ਮੈਂ ਸਰ ਤੁਹਾਡੀ ਇੱਕ ਤਾਰੀਫ ਕਰਨੀ ਚਾਹੁੰਦਾ ਬੈਂਸ ਸਾਹਿਬ। ਮੈਂ ਤੁਹਾਡੇ ਕੋਲ 1 ਸਾਲ ਪਹਿਲਾਂ ਆਇਆ ਸਰ, ਤੁਹਾਡੇ ਦਫ਼ਤਰ ਮਿੰਨੀ ਸੈਕਟਰੀਏਟ ਦੇ ਵਿੱਚ ਮਿਲਿਆ ਸੀ। ਸਰ, ਜਦੋਂ ਉੱਥੇ ਟੀਚਰ ਦੀ ਇੰਗਲਿਸ਼ ਦੀ ਬਦਲੀ ਹੋ ਗਈ ਸਰ, ਤੇ ਨਾਲ ਦੀ ਨਾਲ ਪੋਸਟ ਖਾਲੀ ਹੋ ਗਈ ਸਰ, ਸਾਨੂੰ ਇਹ ਹੋ ਗਿਆ ਸਾਡਾ ਬੱਚੇ ਪੜ੍ਹਨਗੇ ਕਿਵੇਂ? ਮੈਂ ਸਰ ਤੁਹਾਡੇ ਕੋਲ ਐਪਲੀਕੇਸ਼ਨ ਦੇ ਕੇ ਮਿੰਨੀ ਸੈਕਟਰੀਏਟ ਦੇ ਗੇਟ ਤੇ ਨਹੀਂ ਪਹੁੰਚਿਆ ਸੀ, ਸਕੂਲ ਦੇ ਵਿੱਚ ਟੀਚਰ ਪਹਿਲਾਂ ਪਹੁੰਚ ਗਿਆ ਸੀ। ਇਹ ਸਰ ਤੁਹਾਡਾ ਬੜੱਪਣ ਹੈ ਜੀ। ਸਰ, ਮੈਂ 2020 ਚ ਤੁਹਾਡੇ ਰੂਬਰੂ ਹੋਣਾ ਚਾਹੁੰਦਾ ਸੀ, ਅੱਜ 5 ਸਾਲਾਂ ਬਾਅਦ ਮੌਕਾ ਮਿਲਿਆ। ਸਰ, ਮੈਂ ਗ੍ਰਾਮ ਪੰਚਾਇਤ ਦੇ ਵਿੱਚ ਸੀ, ਅਸੀਂ ਦੀਨ ਦਿਆਲ ਉਪਾਧਿਆਇ ਨੈਸ਼ਨਲ ਅਵਾਰਡ ਜਿੱਤਿਆ ਤੇ ਤੁਸੀਂ ਸਰ ਉਦੋਂ ਕਰੋਨਾ ਕਰਕੇ ਸਾਨੂੰ ਜਿਹੜਾ ਆਨਲਾਈਨ ਹੀ ਸਾਨੂੰ ਗਿਫਟ ਦਿੱਤਾ ਸੀਗਾ ਸਾਡੀ ਪੰਚਾਇਤ ਨੂੰ। ਤੇ ਸਰ, ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਗੁਆਂਢੀ ਪਿੰਡ ਹੈ ਜੀ ਬੱਲੋ, ਤੁਹਾਨੂੰ ਪਤਾ ਜੀ, ਸਵਰਗਵਾਸੀ ਗੁਰਬਚਨ ਸਿੰਘ ਜੀ ਸੁਸਾਇਟੀ ਹੈ ਜੀ ਉੱਥੇ। ਤੇ ਸਰ, ਮੇਰੀ ਬੱਚੀ ਨੂੰ ਉਹਨਾਂ ਨੇ ਅਡਾਪਟ ਕੀਤਾ ਜੀ, IAS ਬਣਨ ਤੱਕ ਸਾਰਾ ਖਰਚਾ ਉਹ ਕਰਨਗੇ ਸਰ। ਤੇ ਇੱਕ ਸਰ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਮੌੜਾਂ ਦਾ, ਬੱਲੋ ਵੱਲੋਂ ਮੈਂ ਰਿਕਵੈਸਟ ਕਰਦਾ ਸਰ, ਉਹ ਸਾਡੇ ਅੱਖਾਂ ਉਡੀਕ ਰਹੀਆਂ ਤੁਹਾਨੂੰ।
ਆਵਾਂਗੇ।
ਤੇ ਜਲਦੀ ਆਇਓ ਸਰ। ਤੇ ਸਰ, ਬਹੁਤ ਬਹੁਤ ਧੰਨਵਾਦ ਜੀ।
ਆ ਬਾਰਡਰ ਤੇ ਟੈਨਸ਼ਨ ਹੋ ਗਈ ਸੀ, ਤਾਂ ਕਰਕੇ ਰੁਕਣਾ ਪੈ ਗਿਆ। ਨਹੀਂ ਤਾਂ ਮੈਂ ਤਰੀਕ ਦੇਤੀ ਸੀ ਉਹਦੇ ਸਰਪੰਚਾਂ ਦੇ, ਜਦੋਂ ਮੀਟਿੰਗ ਹੋਈ ਸੀ ਨਾ ਤੁਹਾਡੇ
ਅਸੀਂ ਸਰ ਤੁਹਾਨੂੰ ਉਡੀਕ ਰਹੇ ਹਾਂ ਜੀ। Welcome ਜੀ।
ਆਵਾਂ, ਆਵਾਂ।
ਸਰ, ਸਤਿ ਸ਼੍ਰੀ ਅਕਾਲ ਜੀ। ਬੈਂਸ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਰਾਏਖਾਨਾ ਪਿੰਡ ਆ ਮੇਰਾ ਵੀ, ਛੋਟਾ ਜਿਹਾ, ਬਲਾਕ ਮੌੜ ਆ ਜੀ ਤੇ ਭਮੱਕੜਾ ਜੀ ਸਰ ਤੁਹਾਡਾ ਤੇ ਬਠਿੰਡਾ ਡਿਸਟ੍ਰਿਕਟ ਹੈ।
ਜੀ।
ਸਰ, ਮੈਨੂੰ ਇੱਕ ਗੱਲ ਦੀ ਬਹੁਤ ਖੁਸ਼ੀ ਹੋਈ। ਸਰ, ਮੈਂ ਡਰਾਈਵਰ ਕਰਦਾ, ਵੈਸੇ ਮੈਂ ਡਰਾਈਵਰ ਹਾਂ ਸਰ, ਜਦੋਂ ਦੇਖਦੇ ਨਾ ਅਖਬਾਰਾਂ ਤੇ ਟੀਵੀ ਦੇ ਵਿੱਚ ਇੱਕ ਬੱਕਰੀਆਂ ਚਾਰਨ ਵਾਲੇ ਦਾ ਬੱਚਾ IAS, ਇੱਕ ਸਬਜ਼ੀ ਵੇਚਣ ਵਾਲੇ ਦਾ ਬੱਚਾ IAS, sir, ਮੇਰੀ ਬੇਟੀ ਨੇ ਵੀ ਮੈਨੂੰ ਸੁਪਨਾ ਦਿਖਾਤਾ ਜੀ ਮੈਂ ਇੱਕ ਡਰਾਈਵਰ ਦੀ ਬੇਟੀ ਹੋ ਕੇ ਵੀ ਇਸ ਮੁਕਾਮ ਤੇ ਪਹੁੰਚੂੰਗੀ।
ਜੀ। Very good.
Sir, ਮੈਂ ਸਰ ਤੁਹਾਡੀ ਇੱਕ ਤਾਰੀਫ ਕਰਨੀ ਚਾਹੁੰਦਾ ਬੈਂਸ ਸਾਹਿਬ। ਮੈਂ ਤੁਹਾਡੇ ਕੋਲ 1 ਸਾਲ ਪਹਿਲਾਂ ਆਇਆ ਸਰ, ਤੁਹਾਡੇ ਦਫ਼ਤਰ ਮਿੰਨੀ ਸੈਕਟਰੀਏਟ ਦੇ ਵਿੱਚ ਮਿਲਿਆ ਸੀ। ਸਰ, ਜਦੋਂ ਉੱਥੇ ਟੀਚਰ ਦੀ ਇੰਗਲਿਸ਼ ਦੀ ਬਦਲੀ ਹੋ ਗਈ ਸਰ, ਤੇ ਨਾਲ ਦੀ ਨਾਲ ਪੋਸਟ ਖਾਲੀ ਹੋ ਗਈ ਸਰ, ਸਾਨੂੰ ਇਹ ਹੋ ਗਿਆ ਸਾਡਾ ਬੱਚੇ ਪੜ੍ਹਨਗੇ ਕਿਵੇਂ? ਮੈਂ ਸਰ ਤੁਹਾਡੇ ਕੋਲ ਐਪਲੀਕੇਸ਼ਨ ਦੇ ਕੇ ਮਿੰਨੀ ਸੈਕਟਰੀਏਟ ਦੇ ਗੇਟ ਤੇ ਨਹੀਂ ਪਹੁੰਚਿਆ ਸੀ, ਸਕੂਲ ਦੇ ਵਿੱਚ ਟੀਚਰ ਪਹਿਲਾਂ ਪਹੁੰਚ ਗਿਆ ਸੀ। ਇਹ ਸਰ ਤੁਹਾਡਾ ਬੜੱਪਣ ਹੈ ਜੀ। ਸਰ, ਮੈਂ 2020 ਚ ਤੁਹਾਡੇ ਰੂਬਰੂ ਹੋਣਾ ਚਾਹੁੰਦਾ ਸੀ, ਅੱਜ 5 ਸਾਲਾਂ ਬਾਅਦ ਮੌਕਾ ਮਿਲਿਆ। ਸਰ, ਮੈਂ ਗ੍ਰਾਮ ਪੰਚਾਇਤ ਦੇ ਵਿੱਚ ਸੀ, ਅਸੀਂ ਦੀਨ ਦਿਆਲ ਉਪਾਧਿਆਇ ਨੈਸ਼ਨਲ ਅਵਾਰਡ ਜਿੱਤਿਆ ਤੇ ਤੁਸੀਂ ਸਰ ਉਦੋਂ ਕਰੋਨਾ ਕਰਕੇ ਸਾਨੂੰ ਜਿਹੜਾ ਆਨਲਾਈਨ ਹੀ ਸਾਨੂੰ ਗਿਫਟ ਦਿੱਤਾ ਸੀਗਾ ਸਾਡੀ ਪੰਚਾਇਤ ਨੂੰ। ਤੇ ਸਰ, ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਗੁਆਂਢੀ ਪਿੰਡ ਹੈ ਜੀ ਬੱਲੋ, ਤੁਹਾਨੂੰ ਪਤਾ ਜੀ, ਸਵਰਗਵਾਸੀ ਗੁਰਬਚਨ ਸਿੰਘ ਜੀ ਸੁਸਾਇਟੀ ਹੈ ਜੀ ਉੱਥੇ, ਤੇ ਸਰ ਮੇਰੀ ਬੱਚੀ ਨੂੰ ਉਹਨਾਂ ਨੇ ਅਡਾਪਟ ਕੀਤਾ ਜੀ। IAS ਬਣਨ ਤੱਕ ਸਾਰਾ ਖਰਚਾ ਉਹ ਕਰਨਗੇ ਸਰ। ਤੇ ਇੱਕ ਸਰ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਮੌੜ ਆਉਣ ਦਾ, ਵੱਲੋਂ ਵੱਲੋਂ ਮੈਂ ਰਿਕਵੈਸਟ ਕਰਦਾ ਸਰ, ਉਹ ਸਾਡੇ ਅੱਖਾਂ ਉਡੀਕ ਰਹੀਆਂ ਤੁਹਾਨੂੰ, ਤੇ ਜਲਦੀ ਆਇਓ ਸਰ।
ਆਵਾਂਗੇ,
ਤੇ ਸਰ ਬਹੁਤ ਬਹੁਤ ਧੰਨਵਾਦ ਜੀ।
ਆ ਬਾਰਡਰ ਤੇ ਟੈਨਸ਼ਨ ਹੋ ਗਈ ਸੀ, ਤਾਂ ਕਰਕੇ ਰੁਕਣਾ ਪੈ ਗਿਆ। ਨਹੀਂ ਤਾਂ ਮੈਂ ਤਰੀਕ ਦੇਤੀ ਸੀ ਉਹਦੇ ਸਰਪੰਚਾਂ ਦੇ ਜਦੋਂ ਮੀਟਿੰਗ ਹੋਈ ਸੀ ਨਾ ਤੁਹਾਡੇ ਪਿੰਡ ਸਰਪੰਚ।
ਅਸੀਂ ਸਰ ਤੁਹਾਨੂੰ ਉਡੀਕ ਰਹੇ ਹਾਂ ਜੀ। Welcome ਜੀ।
ਹਾਂ।